ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅੱਜ ਸਾਜਰੇ ਸਾਜਰੇ ਆ ਗਈ ਜੀ ਗਰਮੀ। ਆ ਮੈਂ ਕੋਟ ਪਾਇਆ ਤਾਂ ਹੋਇਆ ਵੈਸੇ, ਗੱਡੀ ਚੋਂ ਇੰਨਾ ਗੰਦ ਨਿਕਲਿਆ ਵਿੱਚੋਂ ਤੇ ਇੱਧਰ ਨੂੰ ਜੀ। ਸਾਡੇ ਜਵਾਕਾਂ ਨੂੰ ਐਸੀ ਭੈੜੀ ਆਦਤ ਆ ਨਾ ਵੀ ਜੋ ਇਹਨਾਂ ਨੇ ਖਾਣਾ ਉਹ ਸਾਲਾ ਗੱਡੀ ਦੇ ਵਿੱਚ ਹੀ ਰੱਖ ਲੈਣਾ। ਕਿਤੇ ਉਹਨੂੰ ਲਿਫਾਫੇ 'ਚ ਪਾ ਕੇ ਬੰਦਾ ਬਾਹਰ ਕੱਢ ਲਵੇ। ਇਹ ਨਹੀਂ ਕਹਿੰਦਾ ਵੀ ਮੈਂ ਜਿੱਥੇ ਖਾਧਾ ਉੱਥੇ ਸੜਕ ਪਰ ਸੁੱਟ ਦੇਵੇ, ਇਹ ਵੀ ਨਹੀਂ ਗੱਲ ਹੈਗੀ ਵੀ ਉੱਥੇ ਸੁੱਟ ਦੇਵੇ। ਕਿਸੇ ਲਿਫਾਫੇ 'ਚ ਪਾ ਕੇ ਇਹ ਵੀ ਹੁੰਦਾ ਵੀ ਬੰਦੇ ਨੇ ਤਾਰਨਾ ਜਾਂ ਉਤਰਨਾ, ਨਾਲ ਉਹ ਲਿਫਾਫਾ ਵੀ ਉਤਰ ਜਾਂਦਾ। ਇੰਨਾ ਨਰਕ ਨਿਕਲਿਆ, ਜੇ ਮੈਂ ਤੁਹਾਨੂੰ ਖੋਲ ਕੇ ਦਿਖਾਵਾਂ ਇਹਦੇ ਵਿੱਚ ਤੇ ਪਾਈਆ ਤਾਂ ਮਿੱਟੀ ਹੋਣੀ ਆ। ਜੇ ਇਹਨਾਂ ਨੂੰ ਮੈਂ ਕਹਿੰਦਾ ਕਿਤੇ ਗੱਡੀ ਗੁੱਡੀ ਪਰ ਲੈ ਜੀ ਅਸੀਂ, ਬਸ ਸਰ ਗਿਆ। ਲੈ ਕਿਆ ਕਿਆ ਪਿਆ ਬੁਲਬੁਲੇ ਕਿਆ ਵਿੱਚ, ਉਹ ਜਿਹੜੇ ਸਾਲੇ ਉਹ ਸਾਫ਼ ਕਰਨ ਵਾਲੇ ਹੁੰਦੇ ਆ ਤੇਰੇ ਟੁੱਥ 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 ਪਿੰਨ ਕਹਿੰਦੇ ਹੁੰਦੇ ਉਹਨੂੰ, ਟੁੱਥ ਪਿੱਕ।
ਟੂਥਪਿਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਭਾਗ ਆ, ਅੱਜ ਗੱਡੀ ਦਾ ਨੰਬਰ ਵੀ ਲੱਗ ਗਿਆ।
ਅੱਜ ਗੱਡੀ ਦੀ ਸਫਾਈ ਹੋ ਗਈ ਜੀ, ਵਧਾਈਆਂ ਵੀ ਕਿਸੇ ਤੈਨੂੰ।
ਵਧਾਈਆਂ ਮੈਨੂੰ ਨਹੀਂ ਹੈਗੀਆਂ, ਪਰ ਮੈਂ ਜਿਹੜਾ ਮੇਰਾ ਮੇਰਾ ਖੂਨ ਵਾਲੇ ਖਾਂਦਾ ਉਹ ਮੈਨੂੰ ਪਤਾ।
ਕੋਈ ਗੱਲ ਨਹੀਂ ਇੰਨਾ।
ਵਿੱਚੇ ਸਾਲੇ ਲੇਜਾਂ ਦੇ ਪੈਕਟ, ਵਿੱਚੇ ਪੌਪਕੌਰਨਾਂ ਦੇ, ਪਤਾ ਨਹੀਂ ਕਿਆ ਕਿਆ ਖਾਈ ਜਾਂਦੇ ਕਿਆ ਕਿਆ ਨਹੀਂ ਜਵਾਕ।
ਨਹੀਂ, ਹੁਣ ਥੱਲੇ ਵਾਲਾ ਖਾਲੀ ਕਰਤਾ ਤੁਸੀਂ?
ਥੱਲੇ ਵਾਲਾ ਕਿਆ, ਉਹ ਤਾਂ ਹਜੇ ਮੂਰਲੀ ਸਾਈਡ ਰਹਿੰਦੀ ਹੈ ਸਾਰੀ ਗੱਡੀ ਸਾਫ਼ ਕਰਨ ਨੂੰ।
ਜਿਹੜਾ ਟੂਥਪਿਕ ਤੇ।
ਫਿਰ
ਹੁਣ ਤੁਸੀਂ ਮੇਰੇ ਨਾਲ ਚੱਲੋ ਮਾੜਾ ਜਿਹਾ ਉੱਪਰ, ਉਹ ਕੰਬਲ ਦੀ ਵੀ ਸ਼ਾਮ ਤੇ ਆ ਜਵੇ।
ਹੁਣ ਉੱਪਰ ਕੰਬਲ ਦਾ ਵੀ ਕਰਦੇ ਹੀਲਾ, ਇੱਕ ਮਿੰਟ ਖੜ ਜਾ ਪਹਿਲਾਂ ਮੈਨੂੰ। ਹੁਣ ਆਹ ਕੰਮ ਤਾਂ ਮੈਂ ਵਿਚਾਲੇ ਛੱਡਣ ਤੇਰੇ ਕਿ ਛੱਡ ਦੇਵਾਂ?
ਦੇਖਿਆ, ਗੱਲ ਗਲਤ ਆ ਵਿਕਰਮ ਸਿੰਘ।
ਆ ਆ ਦੇਖਿਓ ਜੀ ਇੱਥੇ ਤੇ ਵੀ ਹੁਣ ਕਿਆ ਕਿਆ ਨਿਕਲਣਾ। ਇਹ ਤਾਂ ਪੂਰੀ ਪਿੱਛੇ ਹੀ ਹੈ ਸੀਟ। ਲੈ ਬੱਚੇ ਪੈਸੇ ਘੇਰੇ ਪਏ ਆ, ਸੀਟ ਮੂਹਰੇ ਨੂੰ ਗਿਰੀ ਵੀ ਨਹੀਂ ਜ਼ਿਆਦਾ, ਤਾਂ ਕਰਕੇ ਉੱਪਰ ਆ ਲੱਗਦਾ ਨਾ। ਉਦੋਂ ਵਿੱਚੇ ਮੂੰਹ ਪੋਚ ਪੋਚ ਕੇ ਆ ਰੱਖੇ ਪਏ ਆ। ਕਿਆ ਕਰੂੰਗੇ ਤੁਸੀਂ ਸੰਦੀਪ?
ਕਿਆ ਕਰਨਾ ਜੀ?
ਤੁਹਾਡਾ ਤਾਂ ਸਰਿਆ ਪਿਆ। ਫਸਟ ਏਡ ਬਾਕਸ ਦਾ ਖੋਲਤਾ ਰੀਤ ਨੇ, ਇਹਦਾ ਐਕਸਪਾਇਰ ਹੋ ਲਿਆਉਣਾ। ਮੈਂ ਕਹਿੰਦਾ ਜੱਦੀ ਗੱਡੀ ਲੱਤੀ ਹੋਣੀ ਬੰਦੇ ਨੇ, ਇਹ ਜੱਦਾ ਪਿਆ ਤਾਂ ਵਿੱਚ।
ਨਹੀਂ, ਇਹ ਬਾਈ ਨੇ ਹੁਣ ਲਿਆ ਸਾਰਾ।
ਹਾਂ।
ਹਾਂ, ਬਾਈ ਨੇ ਮੈਨੂੰ ਦੱਸਿਆ, ਕਹਿੰਦੇ ਹੁਣ ਲੱਤਾ ਸਾਰਾ ਸਮਾਨ।
ਨਹੀਂ, ਹਾਂ, ਚੱਲ ਇਹ ਵੀ ਜ਼ਰੂਰੀ ਹੁੰਦਾ ਗੱਡੀ 'ਚ ਰੱਖਣਾ।
ਹੂੰ।
ਨਾ ਚੱਕ ਕੰਮ ਇਹਦੇ 'ਚ ਹੈਗਾ ਕੁਛ ਕਿ ਮੈਂ ਖਾਲੀ ਰੱਖਿਆ ਵਾ?
ਲੈ ਲਾਂਗੇ ਅੱਜ ਨਵਾਂ।
ਹੈਗਾ ਏ, ਲੈ ਲਾਂਗੇ ਨਾ ਮੱਝ ਦੇ।
ਆ ਬਾਈ ਨੇ ਤਾਂ ਮੈਂ ਕਹਿੰਦਾ ਹਮ, ਹਮ, ਤਾਂ ਪਾਪਾ ਜੀ ਦੀ ਦਵਾਈ ਵਿੱਚ ਰੱਖੀ ਵੀ ਲੈ ਪਈ।
ਪਾਪਾ ਜੀ ਨੂੰ ਦੇ ਦੇ, ਗੇਟ ਚ ਪਾ ਲਓ ਤੁਸੀਂ, ਭੁੱਲ ਜਾਣਾ ਮੈਂ ਵੀ।
ਮੈਂ ਫੇਰ ਭੁੱਲ ਜਾਣਾ। ਵਿੱਚੇ ਕਾਟਨ ਪਈ ਆ, ਆਹ ਡੱਬੀ ਵਾਲੀ, ਪਤਾ ਨਹੀਂ ਚਮਚੇ ਵੀ ਪਏ ਵਿੱਚ, ਪਤਾ ਨਹੀਂ ਕਿਆ ਕਿਆ ਜਮ੍ਹਾਂ ਕਰਿਆ। ਤਾਂ ਇਹਦਾ ਵਾਹਿਗੁਰੂ ਦਾ ਸ਼ੁਕਰ ਹੈ ਵੀ ਵਿੱਚ ਚੂਹਾ ਨਹੀਂ ਵੜਿਆ ਅਜੇ ਤੱਕ। ਜੇ ਕਿਤੇ ਚੂਹਾ ਵੜ ਜਾਂਦਾ ਬਾ ਹੋ ਗਿਆ ਤਾਂ ਕੰਮ। ਉਹ ਦੱਬੀ ਬਟਨ ਉਹਦਾ ਰੱਖਣ ਨੂੰ ਆਹ ਖੋਲਿਆ ਤਾਂ ਇਹ। ਵਾਹਿਗੁਰੂ ਸਤਨਾਮ।
ਕਿੱਥੇ ਦਾ ਚੱਲਦਾ?
ਲੱਗੇ ਕੱਢਤਾ ਯਾਰ, ਥੱਲੇ ਵੀ ਦੇਖ ਲੈ ਪੈਰ ਰੱਖੀ ਜਾਂਦੀ ਉੱਪਰ, ਕੜੱਪ ਕੜੱਪ। ਸ਼ੁਕਰ ਤੋੜ ਨਹੀਂ ਦਿੱਤਾ।
ਮੈਂ ਕਦ ਤੋੜਿਆ ਬਾਈ?
ਤੋੜਿਆ ਗਿਆ ਅੱਜ ਤੈਨੂੰ ਤੋੜ ਦੇਣਾ ਤਾਂ ਤਾਂ।
ਮੈਂ ਕਰਕੇ ਦੇਖਾਂ ਜੇ ਮੈਂ ਕਰਕੇ ਦੇਖਾਂ ਕਿਵੇਂ ਕਰੀਦਾ?
ਹਾਂ, ਕਿਵੇਂ ਕਰੀਦਾ ਉੱਥੇ?
ਜੇ ਤੁਹਾਡੇ ਨਾਲ ਜ਼ਿਆਦਾ ਵਧੀਆ ਕਰਦੀ ਮੈਂ।
ਆਏ ਨਿੱਕੇ ਜਗ੍ਹਾ ਨਹੀਂ ਲਾ ਕੇ ਰੱਖਣਾ ਉਹਨੂੰ, ਤੋਰਨਾ ਫੇਰਨਾ ਵੀ ਆ। ਉਹ ਸਾਫ਼ ਕਰ ਵਿਚਾਲੇ ਵਾਲਾ ਜਿੱਥੇ ਸਮਾਨ ਰੱਖਦੇ ਹੁੰਦੇ ਆ। ਉਰਲੀ ਸਾਈਡ ਨੂੰ ਮਾਰ ਘੁਮਾ ਕੇ। ਹਾਂ, ਦੇਖ ਤਾਂ ਕਿ ਸਾਫ਼ ਨਹੀਂ ਹੋਇਆ ਚੰਗੀ ਤਰ੍ਹਾਂ ਉਹ। ਹਾਂ, ਚਾਰੇ ਖੁੰਝਿਆਂ ਚ ਲਾਇਆ ਨਾ, ਉਰਲਾ ਖੁੰਝਾ ਨਹੀਂ ਸਾਫ਼ ਹੋਇਆ। ਹਾਂ,
ਲੋਟ ਨਹੀਂ ਲੱਗਦਾ ਇੱਥੇ।
ਆ ਥੱਲੇ ਤੇ ਸਾਫ਼ ਕਰ ਸੀਟ, ਉੱਪਰ ਤੇ ਪਕੌੜੀਆਂ ਚੱਕ ਇਹਦੇ ਤੇ, ਸੀਟ ਦੇ ਉੱਪਰ ਤੇ ਪਕੌੜੀਆਂ ਜੀ ਚੱਕ।
ਨੀਚੇ ਤੇ ਤਾਂ ਕਰਦਾ ਨਹੀਂ। ਜੇ ਕੰਮ ਕਰੀਦਾ ਤਾਂ ਢੰਗ ਨਾਲ ਕਰੀਦਾ।
ਮੈਂ ਤਾਂ ਕਰੀਓ ਨਹੀਂ ਆ, ਦੇਖ ਲਓ ਜੀ ਸਫਾਈ। ਮਗਰ ਮੈਨੂੰ ਕਹਿੰਦੀ ਢੰਗ ਨਾਲ ਕਰੀ ਦੀ ਸਫਾਈ। ਲੈ ਇਹਦੀ ਹਾਲਤ ਖਸਤਾ ਹੋ ਗਈ ਵਿਆਹ ਨੂੰ ਜੀ। ਇਹਦੇ ਤੇ ਪਤੀਲੇ ਪਤੂਲੇ ਜੇ ਲੱਦੀ ਗਏ ਵਿੱਚ, ਇਹਦੇ ਉੱਪਰ ਵੀ ਘਾਹ ਜੀ ਜਾਲੀ ਰੱਖਣੀ ਆ ਸੀਟ ਦੇ ਉੱਪਰ ਦਾ।
ਕਿੱਥੇ ਪਕੌੜੀਆਂ? ਪਕੌੜੀਆਂ।
ਲੈ
ਮੈਂ ਕਿੰਨਾ ਕੂੜਾ ਕੱਢਤਾ।
ਕੂੜਾ ਦੇਖ, ਦਿਖਦੀ ਮਿੱਟੀ ਪਈ।
ਚੱਲ ਦੁਬਾਰਾ ਚਲਾ।
ਹਾਂ, ਕਿਹਨੇ ਦੇਖਣੀ? ਕੱਢਤਾ ਕੂੜਾ।
ਐਂ ਕਰ, ਇਹਨੂੰ ਕਰ ਹੁਣ ਬੰਦ, ਆ ਝਾੜ ਕੇ ਰੱਖ
ਅੱਛਾ,
ਪਹਿਲਾਂ, ਉਹ ਸਭ ਤੋਂ ਉਹ ਰੱਖ ਹੋਣਾ।
ਹਾਂ, ਪਹਿਲਾਂ ਰੱਖਣਾ ਵਾ।
ਹਾਂ ਹਾਂ, ਝਾੜ ਲੈ ਇਹਨੂੰ ਚੰਗੀ ਤਰ੍ਹਾਂ ਐਨ ਬਾਹਰ ਇੱਧਰਲੀ ਸਾਈਡ ਨੂੰ ਕਰਕੇ। ਹਾਂ,
ਐ ਤਾਂ ਮੈਂ ਡਰਾਈਵਰ ਦੀ ਧੀ ਆ।
ਉਹ ਤਾਂ ਮੈਨੂੰ ਪਤਾ ਵੀ ਤੂੰ ਡਰਾਈਵਰ ਦੀ ਧੀ ਹੈ।
ਹੁਣ ਇਹ ਰੱਖਣਾ ਆ ਸਾਫ਼ ਕਰਨੇ ਵਾਲਾ ਤਾਂ
ਹੂੰ ਸਾਫ਼ ਹੀ ਆ ਉਹ, ਉਹਦੇ ਉੱਪਰ ਰੱਖ ਆ। ਇਹ ਤਾਂ ਵੈਸੇ ਲੋੜ ਹੀ ਨਹੀਂ ਹੈਗੀ, ਇਹ ਧੋਣੇ ਵਾਲਾ ਰਹਿਣੇ ਤੇ ਮੈਂ ਕਹਿੰਦਾ ਇਹਨੂੰ ਰੱਖਣ ਨੂੰ ਵਿੱਚ ਯਾਰ ਰੱਖ, ਕੱਢ ਦੇ ਬਾਹਰ, ਉਹਨੂੰ ਝਾੜ ਕੇ ਰੱਖ। ਆਹੀ ਮਿੱਟੀ ਕਾਬੂ ਕਰਦਾ ਹੈ, ਦੂਜੀ ਸਾਈਡ ਨੂੰ ਮਾਰੀ ਜਾਂਦਾ। ਹਾਂ, ਜੇ ਹੁਣ ਤੂੰ ਮੇਰੇ ਨਾਲ ਕੰਮ ਕਰਾਉਂਦੀ ਫਿਰ ਮੈਂ ਤੇਰੇ ਨਾਲ ਵੀ ਕੰਮ ਕਰਾਉਂਗਾ ਜਾ ਕੇ।
ਮੈਨੂੰ ਨਹੀਂ ਤਾਂ ਪਤਾ,
ਹਾਂ,
ਉੱਪਰ ਕੰਮ ਪਿਆ ਮੇਰਾ।
ਝਾੜ ਦੇ, ਝਾੜ ਦੇ, ਦੇਖ ਮਿੱਟੀ ਝਾੜਦੀ ਨਾ ਵਿੱਚ ਤੇ ਸਵਾਰ ਕੇ ਮਾਰ ਲਾ, ਸੱਟ ਵੱਜਦੀ ਹੈ ਤੇ।
ਮੈਂ ਨਾ ਅੱਜ ਤੁਹਾਡੇ ਇੱਕ ਮੈਂ ਤੁਹਾਡਾ ਕੰਮ ਕਰਾਇਆ, ਮੇਰੀ ਇੱਕ ਹੈਲਪ ਕਰ ਦੂੰਗੇ?
ਕੋਈ ਨਹੀਂ ਕਰ ਦੂੰਗਾ।
ਠੀਕ, ਮੈਨੂੰ ਕਿਤੇ ਲੈ ਜੂੰਗੇ? ਨਾਲੇ ਮੇਰਾ ਨਾ ਨਹੁੰ ਟੁੱਟ ਗਿਆ,
ਚੱਲ ਤੂੰ ਨਾ ਕਦ ਲਵਾਈ,
ਜਾਸਮੀਨ ਨੇ ਧੱਕੇ ਨਾਲ ਲਵਾਤੇ ਉੱਥੇ। ਮੈਨੂੰ ਤਾਂ ਸ਼ੌਂਕ ਨਹੀਂ, ਪਰ ਪਰ ਹੁਣ ਟੁੱਟ ਗਿਆ, ਹੁਣ ਅਫਸੋਸ ਜਿਹਾ।
ਬਾਕੀ ਵੀ ਤੋੜ ਕੇ ਪਰੇ ਕਰ ਸਾਲੇ, ਨਿਬੇੜ ਕੰਮ।
ਨਹੀਂ ਜੀ ਨਹੀਂ,
ਆ ਤੇ ਵਿਛਾਇਆ ਦੇਖ ਲੈ ਕਿੱਕਣਾ ਇਹਨੂੰ ਕਿੰਨਾ ਵਧੀਆ, ਸਰਚ ਕਰ ਉਹਨੂੰ
ਠੀਕ ਤਾਂ ਵਿਛਾਇਆ।
ਜਾਂ ਬਹਿਣਾ ਹੈ ਇਹਦੇ ਉੱਪਰ ਤਾਂ ਜਦ ਇਹਦਾ ਹੋ ਜਾਣਾ ਕਲਿਆਣ। ਤੇ ਐਂ ਕਰਕੇ ਇਹਨੂੰ ਐਂ ਸੈੱਟ ਜੀ ਕਰ ਇਹਨੂੰ, ਜਿਹੜਾ ਵਿੱਚ ਪੈਰ ਨਾ ਫਸੇ। ਚੱਲ ਉਹ ਚੱਲ ਹੁਣ ਡਰਾਈਵਰ ਸਾਹਿਬ ਐਂ ਕਰ, ਤੂੰ ਆਹ ਸਮਾਨ ਚੱਕ ਕੇ ਲਿਆ, ਕਰੰਟ ਵਾਲੀ ਤਾਰ ਆ ਰਹਾ, ਮੈਂ ਉੱਧਰ ਜਾ ਕੇ ਕੱਢ ਦੇਵਾਂ ਉਹਨੂੰ।
ਕਰੰਟ ਵਾਲੀ ਤਾਰ ਫੜਨੀ ਨਾਲ
ਅਜੇ ਗੰਨਾ ਵੀ ਚੱਕਰ ਪਿਆ ਵਾ ਜੀ, ਗੰਨਾ ਸਾਡਾ ਵਿਚਾਰਾ ਸੁੱਕ ਰਿਹਾ ਇੱਥੇ ਹੀ ਪਿਆ।
ਕਿਵੇਂ ਆਊਗੀ?
ਇੱਧਰ ਆ ਜਣੀ ਆ ਲਿਆ ਬਸ, ਉੱਧਰ ਤਾਂ ਕੱਢ ਨਾ ਦੀ ਇਹਨੂੰ ਕਿਤੇ, ਤਾਰ ਕੱਢ ਦੇਵੇਂ ਨਹੀਂ, ਇੱਧਰ ਨੂੰ ਲਿਆ ਸਾਰਾ ਕੁਛ। ਵਾਹਿਗੁਰੂ, ਚੱਲ ਬਾਈ ਬਾਹਰ
ਦੇਖੋ ਤਾਂ
ਤੂੰ ਆ ਝਾੜ ਦੇ। ਦੇਤਾ ਚੱਲਦਾ ਕਿ ਨਹੀਂ? ਉਹਨੂੰ ਦੱਬ ਕੇ ਦੇਤਾ ਬਟਨ। ਬਸ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਮੈਂ ਕਰ ਲਵਾਂ ਜੀ ਇਹਦੀ ਵੀ ਹੁਣ ਲੱਲਾ ਬੱਬਾ ਦਾ ਸਫਾਈ।
ਇਹ ਤਾਂ ਪਰ ਤਾਂ ਜ਼ਿਆਦਾ ਗੰਦ ਆ, ਦੇਖੋ ਡਰਾਈਵਰ ਨੇ ਕਿੰਨਾ ਗੰਦ ਪਾਇਆ।
ਰੀਤ ਬੈਠੀ ਇੱਥੇ, ਰੀਤ। ਮੈਂ ਮੈਂ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ।
ਰੀਤ ਰੀਤ ਡਰਾਈਵਰ ਚਲਾਉਂਦੀ ਗੱਡੀ ਬਹੁਤ ਤੇਜ਼ ਸੀ।
ਆ ਆ ਦੇਖੋ ਜੀ, ਆ ਚੂਪਾ ਮੈਂ ਖਾਧਾ ਹੋਊਗਾ ਜਿਹੜਾ ਚੂਪੇ ਦਾ, ਦੇਖ ਤੋ ਦੇਖੋ ਤਾਂ ਵੀ ਕਿਹਨੇ ਖਾਧਾ ਹੋਊਗਾ।
ਇਹ ਤਾਂ ਕੋਈ ਨਾ।
ਹਾਂ
ਆ ਦੇਖੋ ਤੁਸੀਂ ਗੰਦ
ਹਾਂ, ਗੰਦ ਉੱਥੇ ਆ। ਨਾਲੇ ਮੈਂ ਕਿੰਨਾ ਸਮਝਾਉਂਦਾ ਉਹਨਾਂ ਨੂੰ ਵੀ ਆ ਸਾਲੇ ਨਾ ਖਾਇਆ ਕਰੋ ਪੀਜੇ ਪੂਜੇ ਜੇ। ਆ ਗੱਡੀ 'ਚ ਗੇਰੇ ਪਏ ਲੈ, ਆ ਲੈ, ਆਹ ਆ ਪੀਜੇ ਨਾਲੇ ਮਿਲਦਾ ਤਾਂ ਖਾ ਕੇ।
ਆ ਪੀ ਤੁਹਾਡੇ ਵਾਲੀ ਸਾਈਡ ਆ ਇਹ। ਆ ਦੇਖਿਓ ਪੈਰਾਂ 'ਚ ਮਿੱਟੀ ਆ। ਆ ਆ
ਇਹ ਤਾਂ ਆਉਣੀ, ਉਹ ਡਰਾਈਵਰ ਜ਼ਿਆਦਾ ਉਤਰਦਾ ਹੁੰਦਾ ਥੱਲੇ।
ਭਾਈ ਦਾ
ਹਾਂਜੀ ਭਾਜੀ, ਕਾਕੇ ਦਾ ਘਰ ਵੀਰ ਖੜ ਜਾ ਇੱਕ ਮਿੰਟ। ਲੋ ਜੀ, ਨੂੰ ਬਾਈ ਨੂੰ ਦੱਸਤਾ ਐਡਰੈਸ। ਤੇ ਇੱਧਰ ਇਹਦਾ ਪਾਣੀ ਦੀ ਬੋਤਲ ਆ, ਸਾਂਭ ਕੇ ਰੱਖ, ਇਹ ਤਾਂ ਪੀਣੇ ਵਾਲੀ ਆ।
ਕੰਮ ਖਿੱਚਿਆ ਪਿਆ ਸੰਦੀਪ ਨੇ ਵੀ ਅੱਜ। ਇਹਨਾਂ ਦਾ ਵੀ ਕੰਮ ਤਾਂ ਹੀ ਉੱਪਰ ਲੋਟ ਹੋਣਾ ਜੇ ਇੱਥੇ ਮੇਰਾ ਕਰਾਉਂਗੀ ਲੋਟ ਹੈ। ਮੈਂ ਕਿਹਾ ਚੱਲ ਗੱਡੀ ਚੋਂ ਅੱਜ ਨਰਕ ਜਾ ਕੱਢੇ ਦਿੰਦਾ, ਜੇ ਚੂਹਾ ਇਹਦੇ 'ਚ ਵੜ ਗਿਆ ਪੰਗਾ ਖੜਾ ਹੋ ਜੂ ਜਾਨ ਨੂੰ। ਹਾਂ,
ਕਰਤੀ ਜੀ ਸਾਫ ਜੀ।
ਇੱਥੇ ਤਾਂ ਲੋੜ ਹੀ ਨਹੀਂ, ਇੱਥੇ ਤਾਂ ਕੱਪੜਾ ਵੱਜ ਜਾਂਦਾ ਹੁੰਦਾ। ਇਹਦੇ 'ਚ ਮਾਰ, ਹਾਂ ਉਹਦੇ 'ਚ ਥੱਲੇ। ਹਾਂ,
ਆ ਕਿਆ ਚੀਜ਼ ਆ?
ਇਹ ਪਤਾ ਨਹੀਂ ਉਹ ਆ ਫੈਵਿਕਵਿਕ ਜਿਹਦੀਆਂ ਉਹ ਆ ਇਹ।
ਹਾਂ, ਭਾਈ ਕਿੱਕਾ ਹੈ
ਹਾਂ, ਹੁਣ ਕਹਿ ਦੇ ਨਾ ਜੋੜਨੇ ਦਾ ਇਹਦੇ ਨਾਲ। ਹਾਂ,
ਨਾ
ਚੱਲ ਕਰ ਦੇ ਬੰਦ। ਪਹਿਲਾਂ ਮੈਨੂੰ ਹੁਣ ਤਸੱਲੀ ਕਰਨ ਦੇ। ਪਾਣੀ ਦੀ ਬੋਤਲ ਫੜ।
ਕਰ ਲਓ ਜੀ ਕਰ।
ਇਹਨੂੰ ਇੱਥੇ, ਹੈਲੋ, ਇਹਨੂੰ ਉਹ ਟਾਕੀ ਖੋਲ ਕੇ ਨਾ ਟਾਕੀ ਦੇ ਵਿੱਚ ਫਸਾ ਦੇ ਇਹਨੂੰ, ਇੱਧਰਲੀ ਚੇਅਰ।
ਹਾਂਜੀ ਹਾਂ
ਹਾਂ, ਇਹਦੇ ਵਿੱਚ ਰੱਖ, ਕਿਤੇ ਪੀਣ ਦੀ ਲੋੜ ਪੈ ਜਾਂਦੀ ਹੁੰਦੀ ਪਾਣੀ ਦੀ।
ਹਾਂਜੀ
ਨੋ ਜੀ, ਹੋ ਗਈ ਤਾਂ ਇੱਥੇ ਤਾਂ ਤਸੱਲੀ ਜੀ ਉਹ ਕਰਤੀ ਇਹਨੇ। ਬਾਕੀ ਵੈਰੀ ਗੁੱਡ ਆ ਇੱਥੇ, ਬੇਕਰੀ ਵੈਰੀ ਗੁੱਡ ਆ।
ਹਾਂਜੀ ਹਾਂਜੀ।
ਬਸ ਠੀਕ ਆ, ਆ ਰੱਖ ਦੇ ਹੁਣ ਵਿੱਚ।
ਹੁਣ ਮੈਂ ਉੱਪਰ ਤੁਹਾਡੀ ਤਸੱਲੀ ਕਰਾਂ।
ਇਹਦਾ ਟਾਈਮ ਦੱਸੂ। ਆ ਲੈ, ਇਹ ਹੁਣ ਇਹ ਧੋਣੇ ਵਾਲੇ ਆ।
ਦੇਖਿਓ ਤਾਂ ਜੀ,
ਬਸ ਐਕਟਾ ਇੱਕਣੀ ਇਹਨੂੰ ਬਤਾ ਦੇ ਉੱਥੇ ਉਹਨੂੰ।
ਆਹ ਦੇਖੋ ਜੀ, ਠੀਕ ਹੈ ਜੀ।
ਜ਼ਿਆਦਾ ਜ਼ਿਆਦਾ ਪਰੇ ਰੱਖਤਾ ਤੈਂ।
ਅੱਛਾ ਜੀ,
ਤੈਨੂੰ ਹੁਣ ਇਹ ਨਹੀਂ ਪਤਾ ਲੱਗਿਆ ਦੀ ਕਟਿੰਗ ਕਿੱਧਰ ਨੂੰ ਰੱਖਿਆ ਕਿੱਧਰ ਨੂੰ ਉਹਦਾ।
ਅੱਛਾ ਅੱਛਾ, ਕਟਿੰਗ ਕਰੀ ਹੋਈ ਹੈ ਜੀ ਇਹ।
ਹਾਂ, ਹੈ ਤਾਂ ਸਹੀ, ਉਹਦਾ ਫਸਾ ਦੁਬਾਰਾ। ਪਰ ਇਹਨੂੰ ਨਾ ਧੱਕ ਜ਼ਿਆਦਾ ਉਹਨੂੰ, ਤਾਂ ਕਹਿੰਦਾ ਮੈਂ।
ਠੀਕ ਹੈ
ਬਸ ਲਾ ਟਾਕੀ, ਖੋਲ ਇਹਨੂੰ, ਵੈਕਿਊਮ ਵੈਕਿਊਮ ਕਲੀਨਰ ਨੂੰ ਖੋਲ, ਕਰ ਇਹਨੂੰ ਸਾਫ਼ ਵਿੱਚ ਤੇ ਹੁਣ ਦੇਖ।
ਜੀ, ਲੱਗ ਜੀ।
ਪਹਿਲਾਂ ਉਹਨਾਂ ਨੂੰ ਲੋਕਾਂ ਨੂੰ ਤਾਂ ਕੱਢ ਲੈ ਬਾਹਰ।
ਓ ਹਾਂ।
ਇਹਨੂੰ ਸਾਈਡ ਪਰ ਰੱਖ, ਉਹਦੇ 'ਚ ਕਰ ਦੇਣਾ ਜਾਵੇ। ਹਾਂ, ਇਹਦੀ ਮੋਟਰ ਦੀ ਨਾਸ ਵੱਜ ਜਾਣਾ। ਨਿਕਲੀ ਪਾਈ ਆ ਮਿੱਟੀ ਵਿੱਚ ਤੇ ਇਹਨਾਂ ਸਾਲਾ ਕਾਂਟੋ ਦਾ ਲੈਣਾ ਹੁੰਦਾ। ਚੰਗੀ ਤਰ੍ਹਾਂ ਸਾਫ਼ ਕਰ ਉਹਨਾਂ ਨੂੰ, ਬੰਦ ਕਰਕੇ ਨਾ ਇਹਨੂੰ ਰੱਖ ਉਧਰ ਕਮਰੇ 'ਚ। ਇਹਨੂੰ ਝਾੜ ਲਾ, ਚੰਗੀ ਤਰ੍ਹਾਂ ਝਾੜ ਲਾ, ਬਾਹਰਲੀ ਸਾਈਡ ਝਾੜੀ ਦਿੰਦੀ ਆ। ਹਾਂ, ਚਲੋ ਹੁਣ ਤੁਹਾਨੂੰ ਫਿਰ ਮਿਲਦੇ ਹਾਂ ਜੀ।
ਤਾਰ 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 ਤਾਂ ਦੇਖ ਲੈ ਸਦੈਣ ਕਿੱਥੇ ਫਸੀ ਵੀ ਹੈ। ਹੁਣ ਫੇਰ ਨਹੀਂ ਉਹ ਸਹੀ ਲਾਇਆ, ਸਹੀ ਢੰਗ ਨਾਲ ਆ ਜਿੱਥੇ ਲੱਗਣਾ ਉਹਨੇ, ਹਜੇ ਵੀ ਨਹੀਂ ਸਹੀ ਹੈਗਾ ਉਹ। ਹਾਂ, ਹਜੇ ਵੀ ਨਹੀਂ ਸਹੀ ਹੈ, ਇੱਕੋ ਲੱਤ ਪਤਾ ਨਹੀਂ ਕਿਆ ਦਿਮਾਗ 'ਚ ਚੱਲਦਾ। ਕਾਲੀ ਮੂਹਰੇ ਟੋਏ, ਹਜੇ ਵੀ ਨਹੀਂ ਸਹੀ। ਆਪਣੇ ਦਿਮਾਗ ਤੇ ਇੱਕ ਉਹ ਜਿੱਥੇ ਲੋਕ ਫਸਣੇ ਉਹਦੀ ਸਿਹਤ 'ਚ ਰੱਖ, ਹਜੇ ਵੀ ਨਹੀਂ ਸਹੀ ਰੱਖਿਆ ਉਹ। ਪਤਾ ਨਹੀਂ ਖੋਪੜ ਕਿੱਥੇ ਹੈ।
ਹਾਂ, ਲੋਕ ਆਹੀ ਹੈ।
ਚੱਲ ਲੋਕਾਂ ਦੀ ਨਿਸ਼ਾਨੀ ਦੇਖਣੀ ਤੂੰ, ਲੋਕਾਂ ਨੂੰ ਤਾਂ ਆਪਣੇ ਕਿਹਨੀ ਨੂੰ ਘੁਮਾ, ਤਾਂ ਹੀ ਪਤਾ ਲੱਗੂ ਤੈਨੂੰ ਵੀ ਸਿੱਧਾ ਰੱਖ ਹੋਇਆ ਕਿੱਧਰ ਨੂੰ ਰੱਖ ਹੋਇਆ।
ਕਿੱਧਰ ਲੱਗ ਆ ਲੋਕ ਹੈ।
ਦਰ ਮੂੰਹ ਤੇਰਾ ਜੰਮਣ ਦੇ ਤੇਰੇ ਤੇ ਬਸ। ਹਾਂ, ਇੱਥੇ ਦੇਖ ਸਿੱਧਾ ਕਿੱਥੇ ਹੋ ਗਿਆ, ਹੋਇਆ ਸਿੱਧਾ? ਹਜੇ ਵੀ ਨਹੀਂ ਪ੍ਰੋਪਰ ਸਿੱਧਾ ਹੈਗਾ ਪੂਰਾ ਉਹ।
ਠੀਕ ਤਾਂ ਹੈ।
ਹੁਣ ਸਹੀ ਹੋਇਆ ਹੈ ਨਾ, ਹੁਣ ਦੇਖਾ ਕਾਹਤੇ ਨਹੀਂ ਲੱਗੂਗਾ ਉਹ।
ਉਹੀ ਕੰਮ ਆਉਂਦਾ ਮੈਨੂੰ।
ਆਉਂਦਾ ਸੁਆਹ।
ਆ ਲੱਗਦਾ ਨੀ, ਦੇਖ ਲਓ, ਲੱਗ ਗਿਆ।
ਚੱਕ ਚੱਲ ਇਹਨੂੰ ਛੇਤੀ ਕਰ,
ਇੰਨਾ ਆਰਡਰ ਮਾਰ ਕੇ ਨਾ ਕੰਮ ਕਰਾਓ, ਉੱਪਰ ਦੇਖ ਲਿਓ।
ਚੱਲ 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 ਚੱਲ।
ਚੱਲ ਚੱਲ ਫਿਰ ਆ ਜਾ ਬੁੱਗੇ, ਚੱਲ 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 ਬੁੱਗੇ ਆ ਜਾ।
ਠੀਕ ਹੈ ਜੀ। ਅੱਜ ਤਾਂ ਬਈ ਦੋਹੇ ਦਰਾਣੀਆਂ ਜਠਾਣੀ ਨੇ ਕੰਮ ਖਿੱਚਿਆ ਪਿਆ। ਅੱਜ ਫਰਿੱਜ ਪਰ ਇਹਨਾਂ ਨੂੰ ਤਰਸ ਆ ਗਿਆ, ਮੈਨੂੰ ਗੱਡੀ ਪਰ ਤਰਸ ਆ ਗਿਆ।
ਫਰਿੱਜ ਪਰ ਤਰਸ ਨਹੀਂ ਆਇਆ, ਠੰਡ ਦਾ ਮੌਸਮ ਗਿਆ, ਗਰਮੀ ਦਾ ਆ ਗਿਆ, ਹੁਣ ਫਰਿੱਜ ਅਸੀਂ ਚਲਾਉਣਾ ਹੈ।
ਹਾਂ ਹਾਂ, ਅੱਛਾ ਤਾਂ ਆਇਆ ਤਰਸ।
ਹੂੰ
ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾਉਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾ ਦੋ ਦੀਦੀ, ਮੈਂ ਤਾਂ ਬੁਲਾ।
ਮੈਂ ਨਾ
ਤੈਨੂੰ ਪਤਾ ਮੈਂ ਗਲਈ ਤੇਰੇ ਦਿਓਰ ਨੂੰ ਬੁਲਾਉਣਾ ਹੈ, ਤੇਰੇ ਦਿਓਰ ਨੇ ਨੀਚੇ ਮੈਂ ਤਾਂ ਗੱਡੀ ਸਾਫ਼ ਕਰਾਈ ਆ।
ਉਹਨਾਂ ਦੀ ਫਤਿਹ ਤਾਂ ਵਿੱਚੇ ਖਤਮ ਕਰਾਤੀ। ਤਾਂ
ਚੱਲ ਅੱਛਾ ਬੱਲੇ, ਦੁਬਾਰਾ ਬੋਲ।
ਚਲੋ ਆਪਾਂ ਫੇਰ ਕਹਿ ਦਿੰਦੇ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਬਈ ਅੱਜ ਪਤਾ ਨਹੀਂ ਕਾਹਤੇ ਵੀ ਮੈਂ ਕੰਮ ਤਾਂ ਕਰ ਰਹੀ ਹਾਂ, ਵਿੱਕੀ ਨੇ ਜੇ ਮੈਨੂੰ ਕਿਹਾ, ਪਰ ਮੇਰਾ ਦਿਮਾਗ ਕਿਤੇ ਹੋਰੇ ਫਿਰਦਾ
ਕਿੱਥੇ ਫਿਰਦਾ ਵੀ?
ਵੀ ਬਹੁਤ ਪਾਸੇ ਹੈ।
ਅਮਰੀਕਾ ਫਿਰਦਾ। ਅਮਰੀਕਾ ਵੀ ਜਿਹੜਾ ਪ੍ਰਵਾਸੀਆਂ ਨਾਲ ਵਿਚਾਰਿਆਂ ਨਾਲ ਧੱਕਾ ਹੁੰਦਾ,
ਅਮਰੀਕਾ ਦੇ ਵੀ ਟੱਪ ਗਿਆ, ਅਮਰੀਕਾ ਦੇ ਵੀ ਟੱਪ ਗਿਆ।
ਵੀ ਜਿਹੜਾ ਉਹਨਾਂ ਨਾਲ ਧੱਕਾ ਹੁੰਦਾ, ਵਾਹਿਗੁਰੂ ਭਾਈ ਉਹਨਾਂ ਪਰ ਮਿਹਰ ਭਰੇ ਹੱਥ ਰੱਖੇ।
ਧੱਕਾ ਜ਼ਿਆਦਾ ਹੀ ਹੋ ਰਿਹਾ ਕੁਛ ਉਹਨਾਂ ਨਾਲ,
ਹਾਂ।
ਹਾਂ,
ਜਿਨ੍ਹਾਂ ਨੇ ਵਿਚਾਰਿਆਂ ਨੇ ਇੰਨੇ ਇੰਨੇ ਪੈਸੇ ਲਾਏ, ਠੀਕ ਹੈ, ਉਹਨਾਂ ਨੂੰ ਜਾਣ ਕੇ ਹੀ ਭੇਜ ਰਿਹਾ ਉਹ ਇੰਡੀਆ ਨੂੰ।
ਹੂੰ ਉਹੀ ਤਾਂ ਗੱਲ ਆ।
ਰਾਜਸਥਾਨ ਵਾਲੇ ਵੀ ਉਹਨੇ ਇੰਡੀਆ ਉੱਥੇ ਤਾਰਤੇ ਅੰਮ੍ਰਿਤਸਰ ਚ।
ਸਾਰੇ ਤਾਰੇ ਆ ਗੁਜਰਾਤ ਵਾਲੇ ਵੀ।
ਹਾਂ,
ਪਤਾ ਨਹੀਂ ਇਹ ਕਿਆ ਚੱਕਰ ਹੋਇਆ ਦੇ ਲੈ ਹਨਾ, ਲੋਕ ਇਹਨਾਂ ਨੇ ਪੈਸੇ ਖਰਚ ਕੇ ਗਏ, ਕਿਸੇ ਨੇ ਆਪਣੀਆਂ ਜ਼ਮੀਨਾਂ ਵੇਚੀਆਂ ਵੀ ਹੈ, ਤਾਂ ਬਹੁਤ ਦੁੱਖ ਦੀ ਗੱਲ ਆ।
ਤਾਂ ਪੰਗਾ ਦੁੱਖ ਦੀ ਗੱਲ ਤਾਂ ਹੈਗੀ, ਜਿਹੜੇ ਚੋਰੀ ਗਏ ਉਹਨਾਂ ਨੂੰ ਪੰਗਾ, ਜਿਹੜੇ ਵੀਜ਼ਾ ਲੈ ਕੇ ਗਏ ਵੇ ਉਹਨਾਂ ਨੂੰ ਥੋੜ੍ਹਾ ਆ।
ਹਾਂ।
ਇਹ ਤਾਂ ਏਜੰਟਾਂ ਨੂੰ ਫੜਨਾ ਚਾਹੀਦਾ।
ਅੱਛਾ।
ਹਾਂ, ਜਿਹੜੇ ਚੋਰੀ ਵਜਾਉਂਦੇ।
ਗੱਲ ਇਹ ਹੈ,
ਹਾਂ,
ਖੜ ਜਾ, ਆ ਰਹਿ ਥੱਲੇ ਆਈ ਰਹਿੰਦੀ।
ਜਿਹੜੇ ਏਜੰਟਾਂ ਇਹ ਕੰਮ ਖਰਾਬ ਕਰਦੇ ਆ।
ਉਹੀ ਤਾਂ ਗੱਲ ਆ, ਬਸ ਦੋ ਨੰਬਰ 'ਚ ਭੇਜੀ ਜਾਂਦੇ ਆ, ਉਹ ਵਿਚਾਰੇ ਗਰੀਬ ਬੰਦਾ ਫਸ ਜਾਂਦਾ।
ਉਹ ਸਾਈਡ ਦੂਜੀ ਸਾਈਡ ਵੀ ਫਿਰ ਉਧਰਲੀ ਸਾਈਡ ਸ਼ੀਸ਼ੇ ਦੇ ਨਾਲ ਨਾਲ ਰਹਿ ਗਿਆ ਉਹ।
ਗੱਲ ਇਹ ਹੈ,
ਆਹ ਚੀਜ਼ ਨਿਕਲ ਕੱਢਦੇ, ਮੈਂ ਤਾਂ ਕਹਿੰਦੀ
ਹਾਂ ਨਿਕਲ ਜਾਂਦੀ ਹੈ ਸੰਦੀਪ
ਨਿਕਲਦੀ ਨਹੀਂ ਇਹ, ਨਹੀਂ ਨਿਕਲਦੀ ਵਿੱਕੀ, ਇਹ ਅੱਗੇ ਅੱਗੇ
ਨਿਕਲ ਜਾਂਦੀ ਆ ਕਾਹ ਤੇ।
ਉਹ ਚੱਲ ਕੋਈ ਨਹੀਂ, ਤੂੰ ਉਹ ਸਾਈਡ ਪਰ ਫੇਰ ਦੋ ਯਾਰ।
ਨਹੀਂ ਕੱਢੀ।
ਹਾਂ ਜਿਹੜੇ ਤਾਂ ਨੌ ਲਵਾਏ ਨੌਆਂ ਤੇ ਕੰਮ ਲੈ ਰਹਿਣ ਦੋ।
ਆ ਦੇਖ ਨਿਕਲ
ਸੰਦੀਪ ਨੇ ਨੌ ਲਵਾ ਕੇ ਲਿਆਈ ਹੈ, ਇਹ ਨੌਹਾਂ ਨਾਲ ਕੱਢ ਦੋ।
ਇਹ ਧੱਕਾ ਨਾ ਕਰ ਲੋ। ਹਾਂ ਐ ਆ ਵੀ ਜੇ ਧੱਕਾ ਕਰ ਲਿਆ ਬਾਈ ਤੇ ਡੰਡੇ ਕਿਹਨੇ ਖਾਣੇ ਆ?
ਉਹ ਉਹ ਥੱਲੜੀ ਸਾਈਡ ਦੇਖ ਸੰਦੀਪ।
ਵਿੱਕੀ ਨੇ ਖਾਣੇ ਆ, ਮੈਂ ਨਹੀਂ ਖਾਣੇ।
ਨਹੀਂ ਫਿਰ ਉਹ ਗੱਲ ਵਿੱਕੀ ਦੀ ਗੱਲ ਮੰਨਦੇ ਆ, ਪਰ ਆਹ ਸਹੀ ਵਿੱਚ ਆਹ ਚੀਜ਼ਾਂ ਦੇ ਵਿੱਚ ਆਪਾਂ ਨੂੰ ਦਿਖਦਾ ਨਹੀਂ ਨਾ।
ਹਾਂ ਆ ਦੂਈ ਸਾਈਡ ਆ ਨਾਲੇ ਯਾਰ, ਇੱਧਰਲੀ ਸਾਈਡ ਆ। ਹਾਂ ਦੇਖਦੀਆਂ ਹੈ ਨਹੀਂ। ਹਾਂ ਵਾਹਿਗੁਰੂ। ਹਾਂ ਹਾਂ ਹੁਣ ਨੌਹਾਂ ਤੇ ਕੰਮ ਲੱਗੀ ਲੈਣਾ।
ਵੈਰੀ ਗੁੱਡ। ਲੈ ਇੱਕ ਤਾਂ ਮਹੀਨੇ ਪਹਿਲਾਂ ਉਹ ਲਵਾ ਦੀ।
ਹਾਂ ਜੇ ਇਕੜਾ ਕੰਮ ਕਰੇ ਤੂੰ
ਹੋਰ ਮੈਂ ਤਾਂ ਕੰਮੇ ਨਹੀਂ ਕਰਦੀ ਸਾਲਿਆਂ ਨੂੰ।
ਉਹ ਸਫਾਈ ਦਾ
ਉਹ
ਨਹੀਂ ਦਵਾਈ।
ਵਿਆਕਣਾ।
ਅੱਛਾ ਮੈਂ ਗੰਦ ਕੰਮ ਕਰਦੀ ਆ, ਗੰਦਾ ਕੰਮ।
ਓਹੋ
ਏ ਮੇਰੇ ਸਿਰ 'ਚ ਖਾਜ ਕਰਿਆ ਕਰ,
ਲੈ ਇੱਧਰ ਆਪਣੇ ਸਿਰ ਦੀ ਟੈਨਸ਼ਨ ਪਾਈ ਜਾਂਦੀ ਆ।
ਹਾਂ
ਮੇਰੇ ਸਿਰ 'ਚ ਖਾਜ ਕਰਿਆ ਕਰ।
ਹੁਣ ਬਣੀ ਗੱਲ ਐਨ, ਹੁਣ ਹੋਇਆ ਸਾਫ।
ਇੱਕ ਗੱਲ ਹੈ ਇਹ, ਰੀਤ ਦੇ ਸਾਹਮਣੇ ਨਹੀਂ ਹੋਏ।
ਸ਼ਬਦ ਕਿਆ ਵਧੀਆ ਚੱਲਦਾ ਉਧਰ।
ਹਾਂ ਆ ਫੜਾਇਓ ਸਾਬਣ ਵਾਲਾ।
ਜਿਹੜਾ ਅਖੰਡ ਜਾਪ ਚੱਲ ਰਿਹਾ ਸੀ ਜੀ, ਉਹਦਾ ਅੱਜ ਭੋਗ ਪੈ ਰਿਹਾ ਜੀ ਪਿੰਡ ਭੈਣੀ 'ਚ। ਬਸ ਆਹੀ ਤਾਂ ਆਨੰਦ ਆ ਉਰੇ ਜ਼ਿੰਦਗੀ ਦਾ।
ਹੋਰ ਆਪਾਂ ਨੇ ਇੱਥੇ ਲੈ ਵੀ ਕੀ ਜਾਣਾ ਹੈ? ਜ਼ਿੰਦਗੀ ਦਾ ਆਨੰਦ ਲੈਣੇ ਆਏ ਆ।
ਹਜੇ ਆਹ ਆਨੰਦ ਲੈਣਾ ਜੀ ਮੈਂ। ਆ ਦਿਖਦਾ ਪਿਆ ਕੰਬਲ, ਕੰਬਲ ਪਰ ਤਾਤਾ ਥੀਆ ਤਿੰਤਾ ਥੀਆ ਹੋਣਾ ਅਜੇ।
ਆਹ ਦੇਖੋ ਚੌਲ ਗਿੱਲਾ। ਇਹ ਤਾਂ ਮੈਂ ਤੁਹਾਤੋਂ, ਤੁਸੀਂ ਵੀ ਇਹ ਕਿੰਨੇ ਦਿਨ ਦਾ ਤਾਂ ਪਿਆ? ਦੋ ਦਿਨ ਹੋ ਗਏ ਨੇ, ਤਿੰਨ ਦਿਨ।
ਹੂੰ
ਕੱਲ ਮੈਂ ਚਲੇਗੀ।
ਬਹੁਤ ਸਲੋ ਆ ਕੰਮ ਸੰਦੀਪ ਤੁਹਾਡਾ, ਮੈਂ ਦੇਖ ਲਿਆ।
ਪੰਚ ਦਾ ਕੰਮ ਹੈ ਇਹ,
ਇਹ ਥੱਪੜ ਨਾ ਖਾ ਲਈ ਵਿੱਕੀ, ਮੈਨੂੰ
ਹਾਂ
ਫੁਕਰੀ ਵਾਲਾ ਕੰਮ ਨਹੀਂ ਹੈਗਾ ਵੀ ਫੁਕਰੀ ਕਰਨੀ ਹੈ ਤਾਂ ਅਸੀਂ
ਗੁੱਸਾ ਚੜਾਉਣਾ ਤੂੰ। ਹਾਂ ਫੁੱਟ ਗਿਆ ਮੁੱਸ ਰਵਾਉਣ ਦੇ ਵੀ ਨਹੀਂ ਫਿਰ ਲੈ ਆਉਣਗੇ
ਨਾ ਨੇ। ਤੁਹਾਡਾ ਦਿਮਾਗ ਪਤਾ ਨਹੀਂ ਕਿੱਥੇ ਦਾ ਸਾਰਾ ਟੱਬਰ ਦਾ
ਨਾ।
ਪਤਾ ਸ- ਇੱਕ ਮਿੰਟ ਸੰਦੀਪ, ਇਹ ਨਿਕਲਣਾ ਪਤਾ ਕਿਵੇਂ ਆ? ਇੱਕ ਸਾਈਡ ਨੂੰ ਖਿੱਚ ਉਹਨੂੰ। ਹਾਂ ਐ
ਰਹਿਣ ਦਾ, ਮੈਂ ਨਹੀਂ ਲੈਣਾ ਪੰਗਾ, ਅਸੀਂ ਤਾਂ ਇਹੀ ਧੋ ਦੇਣੇ ਬਾਲਾ ਨਹੀਂ ਅਸੀਂ ਪੰਗੇ ਲੈਂਦੇ ਹੁਣ ਕੰਮ। ਮੇਰੇ ਨਾਂ ਬੜੇ ਸੋਹਣੇ
ਕਿੰਨੇ ਚ ਲੱਗੇ ਤੇ ਪੈਸੇ?
ਰੀਝ
ਫਰੀ ਚ ਆ? ਤਾਂ ਤਾਂ ਠੀਕ ਹੈ, ਫੇਰ ਤਾਂ ਲਵਾ ਲਿਆ ਕਰ।
ਚੰਡੀਗੜ੍ਹ ਜਾਣਾ ਪਏਗਾ ਨਾ, ਤੇ ਹਜ਼ਾਰ ਰੁਪਏ ਦਾ ਤਾਂ ਸਿੱਧਾ ਤੇਲ ਲੱਗੇਗਾ ਨਾ।
ਮੈਂ ਫੇਰ ਨਹੀਂ। ਇੱਕ ਟਰੇ ਜੀ ਤਾਂ ਪਹਿਲਾਂ ਵੀ ਧੋ ਕੇ ਤੁਸੀਂ ਵਿੱਚ ਰੱਖਤੀ, ਫੇਰ ਉਹਨੂੰ ਲਾਗੇ ਲਾਉਣ।
ਦੋ
ਕੌਣ ਕਹਿੰਦਾ
ਹੁਣ
ਆ ਇਹ, ਦੋ ਆ ਇਹ।
ਆ ਦੇਖ ਲੈ ਇੱਧਰ ਪਈਆਂ।
ਦੋ ਆ ਮਾਂ ਪਤਾ ਨੀ ਫੇਰ
ਭਾਈ ਫਰਿੱਜ ਕਦੇ ਖੋਲ ਕੇ ਦੇਖਿਆ ਹੋਵੇ ਤਾਂ ਚੀਜ਼ ਤਾਂ ਘਰ ਵਾਲੀ ਕੱਢ ਕੇ ਦਿੰਦੀ।
ਹੂੰ।
ਬੱਲੇ ਤੇਰੇ ਬਾਰੇ ਜਾਵਾਂ ਤੇਰੇ ਕੰਮ ਦੇ ਨਾਲੇ ਨਾਲੇ ਤੇਰੇ ਚੀਜ਼ ਦੇਣ ਵਾਲੀ ਦੇ।
ਬਾਰਾਂ ਵਜੇ ਤੱਕ ਤੇਰਾ ਕੰਮ ਨਿਬੜਦਾ, ਬਾਰਾਂ ਵਜੇ ਤੱਕ ਮੈਂ ਭੁੱਖਾ ਬੈਠਾ ਰਹੂੰਗਾ ਵੀ ਸੰਦੀਪ ਵਿਹਲੀ ਹੋਊਗੀ ਤਾਂ ਰੋਟੀ ਦਊਗੀ ਮੈਨੂੰ।
ਬੰਦਾ ਨਾ ਆਪਣੇ ਆਪ ਤੇ ਡਿਪੈਂਡ ਹੁਣ ਰਹਿਣਾ ਚਾਹੀਦਾ ਬੰਦੇ ਨੂੰ।
ਚੱਲ ਚੱਲ ਛੇਤੀ ਕਰ ਯਾਰ।
ਹਾਂ, ਹੁਣ ਇਹਨਾਂ ਨੇ ਕਹਿਣਾ ਸਲੋ ਚੱਲਦਾ ਥੋੜਾ ਕੰਮ। ਇਹ ਗੱਡੀ ਨਹੀਂ ਹੈਗੀ ਭਾਈ,
ਵਾਹ, ਮੈਂ ਤਾਂ ਗੱਡੀ ਬਹੁਤ ਤੇਜ਼ ਚਲਾਉਂਦਾ।
ਇਹ ਹੈਗੀ ਆ ਫਰਿੱਜ ਦਾ ਸਮਾਨ। ਇਹ ਤਾਂ ਪੋਚ ਪੋਚ ਪੱਬ ਤਰਦੀ, ਕੁੱਤੀ ਚੂ ਚੂ ਕਰਦੀ ਆ।
ਆ ਰਿਹਾ
ਕੁੱਤੀ ਕੁੱਤੀ ਕਾ ਜੁੱਤੀ?
ਜੁੱਤੀ ਕਿਹਾ ਸਾ,
ਮਾਂ ਕਿਤੇ ਕੁੱਤੀ ਕਹਿੰਦੀ ਕੁੱਤੀ। ਚੱਲ ਚੱਲ।
ਜੁੱਤੀ ਚੂ ਚੂ ਕਰਦੀ ਆ। ਮੈਂ ਕਿਹਾ ਪੋਚ ਪੋਚ ਪੱਬ ਤਰਦੀ, ਜੁੱਤੀ ਚੂ ਚੂ ਕਰਦੀ ਆ। ਬਾਅਦ ਚ ਖੋਲਦੀ ਐ ਨਾ।
ਲੱਗਿਆ ਮੈਨੂੰ ਆਪਣੇ ਵੀ ਨਾ ਉਹ ਮਿਰਚਾਂ ਮੁਰਚਾਂ ਸਭ ਖਤਮ ਹੋਈਆਂ ਵੀ।
ਲੈ ਹੋਣੀ ਅੱਜ ਭਾਈ, ਘੇਰ ਲੋ ਹਰੀਆਂ ਮਿਰਚਾਂ।
ਕਿਆ ਚੀਜ਼ ਆ? ਅੱਛਾ,
ਅੱਗੇ ਆਪਣੇ ਹੁੰਦੀਆਂ ਤੇ ਖੇਤਾਂ 'ਚ ਮੌਜਾਂ ਤੀਆਂ,
ਹੁਣ ਹੋ ਰਹੇ ਨੇ ਬੂਟੇ ਦੁਬਾਰਾ ਫੇਰ ਕੰਮ।
ਸੋਹਣੇ ਪਾਪਾ ਜੀ ਲੈ ਆਉਂਦੇ ਤੇ।
ਹੁਣ ਨਾਲੇ ਮਿਰਚ ਵੀ ਚਾਰ ਪਾ ਕੇ ਸਬਜ਼ੀ ਐ ਟੌਪ ਦੀ।
ਹੂੰ।
ਹੂੰ
ਐ ਨੀ ਵੀ ਵੀਹ ਵੀਹ ਚੱਕਣੀਆਂ ਪੈਂਦੀਆਂ ਨਾ, ਚਾਰ ਮਿਰਚ। ਫੋਨ ਵੱਜਦਾ ਮੇਰਾ, ਦੇਖਿਓ ਤਾਈ।
ਸੋਹਣਾ ਆਹ ਪਿਆ ਜੀ।
ਵਾਹਿਗੁਰੂ ਸਤਨਾਮ। ਜੈਸਮੀਨ ਹੋਣੀ, ਹੋਰ ਕੌਣ ਹੋਣਾ?
ਮੈਂ ਤੁਹਾਨੂੰ ਵੱਜ
ਵਾਹਿਗੁਰੂ। ਡੈਡੀ ਆ।
ਡੈਡੀ ਆ, ਅੱਜ ਯਾਦ ਆ ਗਈ ਮੈਨੂੰ, ਪਤਾ ਕਾਹਤੇ ਆਈ ਹੈ।
ਹਾਂ, ਉਹਨੇ ਕਹਿਣਾ ਆਇਆ ਹੀ ਨਹੀਂ, ਲੈ ਫੜ।
ਹੈਲੋ ਡੈਡੀ, ਸਤਿ ਸ੍ਰੀ ਅਕਾਲ। ਹਾਂ, ਕਿਆ ਹਾਲ ਹੈ ਜੀ?
ਮੈਨੂੰ ਬੁਖਾਰ ਚੜਾਉਂਦੇ ਆ।
ਡੈਡੀ, ਮੈਂ ਕਹਿੰਦੀ ਸੀ ਵੀ ਰਾਤ ਤਾਂ ਨਹੀਂ ਰਿਹਾ ਜਾਣਾ, ਦੇਖਦੀ ਆ ਮੈਂ ਅੱਜ ਹੀ ਆਉਣੀ ਆ। ਅੱਜ ਹੀ ਆ ਕੇ ਸ਼ਾਮ ਨੂੰ ਮੁੜ ਜਾਣਾ, ਕੱਲ ਨੂੰ ਇੱਕ ਹੋਰ ਪ੍ਰੋਗਰਾਮ ਹੈ।
ਤੇਰੀ ਕੁੜੀ ਨੂੰ ਕੰਮ ਬਹੁਤ। ਹਾਂ ਦੇਖੀ ਲੈ। ਅੱਛਾ, ਵੀਡੀਓ ਦੇਖੀ ਇਹਨੇ ਬੂਟਾ ਲਾਉਣੇ ਵਾਲੀ, ਮੈਂ ਸਮਝ ਗਈ।
ਹੂੰ
ਅੱਛਾ ਠੀਕ ਹੈ, ਹੋਰ ਕਿਆ ਕਰਦੇ ਤੇ? ਚਲ ਠੀਕ ਆ ਫਿਰ, ਮੈਂ ਆਉਣੀ ਆ, ਦੇਖਦੀ ਆ, ਕਰਦੀ ਆ ਵਿੱਕੀ ਨਾਲ ਸਲਾਹ। ਹੈਂ,
ਚਲੋ, ਇਹਨਾਂ ਦਾ ਤਾਂ ਹੁਣ ਪ੍ਰੋਸੈਸ ਲੰਬਾ ਹੀ ਛੇੜ ਲਿਆ ਇਹਨਾਂ ਨੇ ਤਾਂ।
ਚੰਗਾ ਫੇਰ ਕਰ,
ਪਾਣੀ ਪਾਣੀ ਬਰਬਾਦ ਹੁੰਦਾ ਸੰਦੀਪ।
ਫੇਰ ਕਰਦੀ ਆ। ਫੜਿਓ।
ਲੈ ਫੜਾ।
ਡੈਡੀ ਕਹਿੰਦਾ ਮੇਰਾ, ਕਹਿੰਦਾ ਕੱਲ ਨੂੰ ਆਈ, ਕੱਲ ਨੂੰ ਬਾਬੇ ਦੇ ਇਕੱਠ ਹੈ।
ਹੁਣ ਦੇਖੀ ਜਾਓ ਬਾਈ ਕਿਆ ਬਣਦਾ।
ਕੱਲ ਨੂੰ ਕਿੱਥੇ ਜਾਇਆ ਜਾਣਾ ਜੀ? ਕੱਲ ਨੂੰ ਨਹੀਂ ਜਾਇਆ ਜਾਣਾ, ਅੱਜੇ ਜਾ ਕੇ ਭਗਤਾਇਆ ਆਉਣਾ ਆਪਾਂ।
ਮੈਨੂੰ ਵੀ ਲੈ ਚੱਲ ਯਾਰ, ਮੇਰਾ ਜੀ ਕਰਦਾ।
ਚੱਲ ਮੈਂ ਤੈਨੂੰ ਕਦ ਮੈਂ ਤੈਨੂੰ ਕਦ ਮਨਾ ਕਰਿਆ? ਤੂੰ ਆਪੇ ਪਹਿਲਾਂ ਮੁੱਕਰ ਗਈ।
ਚੱਲ ਚੱਲ।
ਹਾਂ, ਤੈਨੂੰ ਮੈਂ ਕਦ ਮਨਾ ਕਰਿਆ ਵੀ ਤੂੰ ਜਾ ਨਾ?
ਚੱਲ ਚੱਲ ਦੇ।
ਬਸ ਫੇਰ ਠੀਕ ਆ, ਚਲੋ।
ਚੱਲ ਆਹ ਧੋਵਾਂ।
ਐ ਆ ਨਾ, ਬੰਦਾ ਜਦ ਟਾਈਮ ਤਿਆਰ ਹੋ ਜਾਂਦਾ ਫਿਰ ਇਹ ਮੁੱਕਰ ਜਾਂਦੀ ਆ। ਅੱਜ
ਤੇ ਮੇਰਾ
ਹੂੰ
ਵੀਡੀਓ 'ਚ ਸਰੇਆਮ ਤਿਆਰ ਕਰਾਉਣੀ ਹੈ, ਇਹ ਮੁੱਕਰ ਨਹੀਂ ਦੇਣੀ।
ਮੇਰਾ ਦਿਲ ਘਬਰਾਉਣ ਲੱਗ, ਜੇ ਨਾਂ ਲੈਂਦੇ ਤੇ ਜਾਣ ਨੂੰ ਮੇਰਾ ਦਿਲ ਘਬਰਾਉਣ ਲੱਗ ਜਾਂਦਾ।
ਨਾ ਨਾ, ਹੁਣ ਮੁੱਕਰ ਨਹੀਂ ਦੇਣੀ, ਹੁਣ ਤਾਂ ਜਾਣਾ ਹੈ।
ਹਾਲੇ ਵੀ ਕੋਈ ਗਰੰਟੀ ਨਹੀਂ ਹੈਗੀ। ਚੱਲ ਚੱਲ।
ਲੈ ਬਸ, ਨਾਲੇ ਤਾਂ ਬੰਦੇ ਨੂੰ ਕਹਿਣਾ ਵੀ ਜੀ ਕਰਦਾ, ਫੇਰ ਮੁੱਕਰ ਜਾਣਾ।
ਨਾ ਭਾਈ, ਭਾਂਬਰੀ ਮਾਮੀ ਵਿੱਚੇ ਪਤਾ ਨਹੀਂ ਕੌਣ ਕੌਣ ਵੀਡੀਓ ਕਾਲ ਕਰ ਰਿਹਾ ਹੁਣ। ਚਲੋ ਠੀਕ ਆ ਜੀ, ਮਿਲਦੇ ਆ ਫੇਰ ਤੁਹਾਨੂੰ। ਅਦੇ ਵੱਧ ਤਾਂ ਕੰਬਲ 'ਚ ਵਧਣਾ, ਨਾੜ ਤਾਂ ਮੇਰੇ ਪਹਿਲੇ ਚੜ ਗਈ ਪਿੱਠ ਦੀ।
ਹਾਂ ਬਸ ਹੁਣ ਬਹਾ- ਬਹਾਨੇ ਲਾਈ ਜਾਇਓ।
ਹਾਂ ਹਾਂ,
ਹਾਂ, ਬਹਾਨੇ ਨਾ ਲਾਈ ਜਾਇਓ, ਕੰਮ ਤਾਂ ਕਰਨਾ ਪੈਣਾ ਹੈ।
ਇੰਨੇ ਦਿਨ ਹੋ ਗਏ ਰਿੜਕਦੇ ਨੂੰ ਵਿਚਾਰੇ ਨੂੰ।
ਉਹੀ ਤਾਂ ਗੱਲ ਹੈ। ਚੰਗੀ ਤਰ੍ਹਾਂ ਚੰਗੀ ਤਰ੍ਹਾਂ।
ਜਮਾ ਵਾਹਿਗੁਰੂ ਨਾਲ ਦੀ ਨਾਲ ਹੁਕਮਨਾਮਾ ਸੁਣੋ ਜੀ।
ਹੂੰ ਸਤਨਾਮ। ਕੰਬਲ ਦੀ ਜਾਨ ਕੱਢਤੀ ਤੁਸੀਂ।
ਕਾਮ ਕ੍ਰੋਧ ਵਿਖਦਾ ਹੈ।
ਉਹ ਬਾਲਟੀ ਛੱਡੀ ਆ ਮੈਂ ਪਾਣੀ ਦੀ, ਉਹੀ ਪਾ ਲਓ ਇਹਦੇ ਵਿੱਚ। ਟੁੱਟੀ ਦਾ ਨਹੀਂ ਇੰਨਾ ਹੁੰਦਾ, ਉਹਦੇ ਵਿੱਚ ਛੱਡ ਦੋ ਪੈਪ ਹੁਣ।
ਬਾ ਹੋ ਗਿਆ ਕੰਮ ਫਤਿਹ।
ਇਹ ਊਂ ਤਾਂ ਸਾਫ ਪਹਿਲਾਂ ਮੈਂ ਸਰਫ ਚੋਂ ਸ਼ੈਂਪੂ ਚੋਂ ਕੱਢਤਾ ਤਾਂ ਮਾਰ ਕੇ ਮਾਰ ਕੇ ਉਹ ਨੁੱਚੜ ਗਿਆ ਨਾ।
ਉਦਣ ਦੇ ਤਾਂ ਨਿਕਲਿਆ ਨਹੀਂ।
ਨਾ ਤਾਂ ਹੀ ਟੁੱਟਿਆ ਮੇਰਾ, ਹੁਣ ਸਾਰੇ ਤੋੜਨੇ ਤੇ ਨੇ।
ਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚਲੋ ਤੁਹਾਨੂੰ ਹੁਣ ਅਗ- ਅਗਲੇ ਬਲੌਗ 'ਚ ਮਿਲਾਂਗੇ ਜੀ। ਓਕੇ, ਬਾਏ ਬਾਏ ਜੀ।
Bye bye.